ਭਗਵੰਤ ਮਾਨ ਸ਼ਰਾਬ ਪੀ ਪੀ ਕੇ ਟੇਢਾ ਹੋ ਗਿਆ ਜੀ। ਸ਼ਰਾਬ ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਸਾਡੇ ਪੰਜਾਬ ਦਾ ਮੁੱਖ ਮੰਤਰੀ ਪ੍ਰਧਾਨ ਜੀ ਆਣੇ ਫੇਰ ਹੋਣੇ ਸਾਰੇ।
ਬੰਦੇ ਸਾਰੇ
ਦੁਸ਼ਮਣ ਹੈ ਰਾਜ ਦਾ ਇਹ। ਇਹਨੇ ਪੰਜ- ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਉਪਲਬਧੀ ਇਹੋ ਕੀਤੀ ਹੈ ਕਿ ਆਪਣਾ ਵਿਆਹ ਕਰਾਇਆ ਜੇ। ਇੱਕ ਰਾਘਵ ਚੱਢੇ ਦੇ ਕਹਿੰਦੇ ਆਮ ਆਦਮੀ ਪਾਰਟੀ ਦੀਆਂ ਦੋ ਉਪਲਬਧੀਆਂ ਜੇ। ਇਹ ਹਰ ਵੇਲੇ ਸ਼ਰਾਬ ਪੀਤੀ ਹੁੰਦੀ ਆ, ਆਹ ਹੁਣ ਵੀ ਸ਼ਰਾਬ ਪੀਤੀ, ਵੇਖ ਲਓ ਟੇਢਾ ਹੋਈ ਫਿਰਦਾ ਜੇ।
ਕਦੀ ਜਹਾਜ਼ਾਂ ਚੋਂ ਡਿੱਗ ਜਾਂਦਾ, ਕਦੀ ਚਸ਼ਮਾ ਲੱਗ ਜਾਂਦਾ। ਬਿਕਰਮ ਮਜੀਠੀਆ ਦਸ ਤੰਜ ਕੱਸਦਾ ਏ ਉੱਤੇ।
ਇਹਦਾ ਇੱਕ ਭਣੇਵਾਂ ਡੀਐਸਪੀ ਜੇ, ਇਹਨੇ ਇੱਕ ਐਸਐਚਓ ਮਹਿਲਾ ਛੇੜੀ ਤੇ ਉਹਨੇ ਮੁੱਕਾ ਮਾਰਿਆ ਜੇ, ਜਿਹਦੇ ਕਰਕੇ ਐਨਕਾਂ ਲਾਉਂਦਾ ਰਿਹਾ ਇੰਨੇ ਦਿਨ। ਕੀ ਹੋਇਆ? ਕੀ ਹੋਇਆ? ਇਹ ਕੀ ਹੋਇਆ?
ਅੰਮ੍ਰਿਤਸਰ ਤੋਂ ਲਾਈਵ ਤਸਵੀਰਾਂ ਤੋਂ ਇਸ ਟਾਈਮ ਪੰਜਾਬ ਸਰਕਾਰ ਦਾ ਕਿਹਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ
ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਜਾ ਰਿਹਾ।
ਲਾਈਵ ਤਸਵੀਰਾਂ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚ ਕੌਂਸਲਰ ਵਿਕਾਸ ਸੋਨੀ ਤੇ ਜ਼ਿਲ੍ਹਾ ਪ੍ਰਧਾਨ। ਤਸਵੀਰਾਂ ਤੁਹਾਨੂੰ ਭਗਵੰਤ ਮਾਨ ਦਾ ਪੁਤਲਾ।
ਜ਼ਿਲ੍ਹਾ ਪ੍ਰਧਾਨ ਅਸ਼ਵਨੀ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਨੂੰ।
ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਦਿ ਮੁਰਦਾਬਾਦ। ਪ੍ਰਧਾਨ ਜੀ, ਅੱਜ ਪੁਤਲਾ ਫੂਕਿਆ ਗਿਆ ਮਾਨ ਸਾਹਿਬ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਇਹਨੇ ਰਾਹੁਲ ਗਾਂਧੀ ਨੂੰ ਕਿਹਾ ਵਾ ਵੀ ਉਹਨੂੰ ਨਹੀਂ ਕੰਮ ਕਰਨਾ ਆਉਂਦਾ ਵਾ, ਤੇ ਭਗਵੰਤ ਮਾਨ ਨੂੰ ਕੰਮ ਕਰਨਾ ਆਉਂਦਾ ਵਾ। ਜਿਹੜਾ ਦਿਨ ਭਰ ਦਾ ਸ਼ਰਾਬੀਆ ਵਾ, ਇਹਨੂੰ ਨਹੀਂ ਪਤਾ ਹੈਗਾ ਵੀ ਕਿਹੜਾ ਕੰਮ ਕਰਨ ਵਾਲਾ ਵਾ। ਅਸੀਂ ਤਾਂ ਹਿੰਦੁਸਤਾਨ ਦੇ ਵੀ ਸਾਡਾ ਲੀਡਰ ਆ, ਇਹ ਤਾਂ ਪੰਜਾਬ 'ਚ ਇਹਨੂੰ ਐਕਸੈਪਟ, ਕੇਜਰੀਵਾਲ ਇਹਨੂੰ ਐਕਸੈਪਟ ਨਹੀਂ ਕਰਦਾ ਪਿਆ। ਇਹਦੇ ਉੱਪਰ ਉਹਨਾਂ ਨੇ ਅੱਠ ਬੰਦੇ ਬਹਾਤੇ ਆ, ਹਰ ਮੰਤਰੀਆਂ ਦੇ ਉੱਪਰ ਬੰਦੇ ਬਹਾਤੇ ਆ। ਇਹ ਇਹ ਕਿੱਥੋਂ ਦਾ ਲੀਡਰ ਹੈਗਾ ਵਾ? ਇਹ ਸਾਡੇ ਲੀਡਰ ਦਾ ਮੁਕਾਬਲਾ ਕਰਦਾ? ਜਿਹੜੇ ਆਲ ਇੰਡੀਆ ਵਰਲਡ ਲੈਵਲ ਦਾ ਲੀਡਰ ਆ, ਉਹਨਾਂ ਦਾ ਕੀ ਮੁਕਾਬਲਾ ਵਾ? ਫਿਰ ਇਹ ਮੂੰਹ ਇਹੋ ਜਿਹੇ ਬੰਦੇ ਦਾ, ਇਹਦੇ ਕੋਲ ਤਾਂ ਪੰਜਾਬ ਨਹੀਂ ਚੱਲਦਾ ਪਿਆ। ਵੇਖੋ ਪੰਜਾਬ 'ਚ ਕੀ ਗੈਂਗਸਟਰ ਹੁੰਦਾ ਪਿਆ, ਕੀ ਹਾਲ ਹੁੰਦਾ ਪਿਆ ਵਾ। ਲੋਕ ਪੈਸੇ ਮੰਗਦੇ ਨੇ, ਲਾਈ ਜਾਂਦੇ ਆ ਕੇ। ਪੁਲਿਸ ਕੀ ਕਰਦੀ ਪਈ? ਅੰਮ੍ਰਿਤਸਰ ਦੀ ਪੁਲਿਸ ਕੁਝ ਨਹੀਂ ਕਰਦੀ ਪਈ। ਵੇਖੋ, ਬੇੜਾ ਗਰਕ ਹੋ ਗਿਆ। ਲੋਕ ਪੈਸੇ ਦਿੰਦੇ ਪਏ ਨੇ, ਗੈਂਗਸਟਰ ਫੋਨ ਕਰਦੇ ਪਏ ਆ, ਲੋਕੀ ਪੈਸੇ ਦੇਈ ਜਾਂਦੇ ਪਏ ਨੇ। ਇਹਨਾਂ ਦਾ ਹਿੰਦੂਆਂ ਦਾ ਕੋਈ ਬਚਾਅ ਨਹੀਂ। ਇੱਥੇ ਪੁਲਿਸ ਪੁਲਿਸ ਕੋਈ ਬੰਦੇ, ਕੁਛ ਪੁਲਿਸ ਅਫਸਰ ਹੈਗੇ ਨੇ ਇੱਥੇ ਜਿਹੜੇ ਹਿੰਦੂਆਂ ਨੂੰ ਮਰਵਾਉਣਾ ਚਾਹੁੰਦੇ ਆ। ਜਦੋਂ ਕੋਈ ਹਿੰਦੂਆਂ ਦਾ ਕੋਈ ਕਾਂਡ ਹੋਏਗਾ ਨਾ, ਸਾਰੇ ਪੰਜਾਬ 'ਚ ਕੀ ਅੰਮ੍ਰਿਤਸਰ, ਸਾਰੇ ਪੰਜਾਬ 'ਚ ਪਤਾ ਲੱਗ ਜਾਏਗਾ ਵੀ ਕੀ ਹੋਏਗਾ। ਇਹ ਕੋਈ ਨਾ ਕੋਈ ਕਾਂਡ ਅੰਮ੍ਰਿਤਸਰ ਹੋਣਾ ਹਿੰਦੂਆਂ ਦਾ, ਇਹ ਪੁਲਿਸ ਅਫਸਰ ਜ਼ਿੰਮੇਵਾਰ ਹੋਣਗੇ ਅੰਮ੍ਰਿਤਸਰ ਦੇ। ਤੇ ਵੇਖੋ, ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦਾ, ਇਹ ਫੇਲਰ ਸਰਕਾਰ ਆ, ਇਹ ਸਾਡੇ ਲੀਡਰ ਨਾਲ ਕੀ ਮੁਕਾਬਲਾ ਕਰਨਾ ਚਾਹੁੰਦੀ ਆ? ਇਹ ਨਹੀਂ ਸਾਡੇ ਲੀਡਰ ਨਾਲ, ਉਹ ਵਰਲਡ ਲੈਵਲ ਦਾ ਲੀਡਰ ਹੈ, ਇਹ ਚੂਚਾ ਜਿਹਾ ਲੀਡਰ ਆ, ਇਹਨਾਂ ਸਾਡਾ ਕੀ ਮੁਕਾਬਲਾ ਵਾ? ਸ਼ੇਮ ਸ਼ੇਮ ਭਗਵੰਤ ਮਾਨ ਵਰਗੇ ਦੀ।
ਅੱਜ ਕਿਹੜੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ ਜੀ?
ਇੱਥੇ ਆਪਾਂ ਅੱਜ ਵਿਜੇ ਨਗਰ ਆ ਕੇ, ਅੱਗੇ ਬਟਾਲਾ ਰੋਡ ਵਿਜੇ ਨਗਰ ਅਸੀਂ ਪੁਤਲਾ ਫੂਕਿਆ ਵਾ।
ਇਹ ਅੱਜ ਹੀ ਕੀਤਾ ਜਾਏਗਾ, ਅੱਗੇ ਵੀ ਇਸ ਤਰ੍ਹਾਂ?
ਅੱਗੇ ਵੀ ਚੱਲਾਂਗੇ। ਇਹ ਸਾਡੇ ਲੀਡਰ ਬਰਖਲਾਫ ਬੋਲੇ, ਅਸੀਂ ਪੰਜਾਬ ਦੇ ਵਿੱਚ ਸਾਰਾ ਪੰਜਾਬ ਨਾਲ ਬੰਦ ਕਰਾ ਦਾਂਗੇ, ਇੱਟ ਨਾਲ ਇੱਟ ਵਜਾ ਦਾਂਗੇ ਭਗਵੰਤ ਮਾਨ ਦੀ। ਤੁਹਾਨੂੰ ਲੱਗ ਜਾਏਗਾ ਪਤਾ ਆਪੇ ਹੀ।
ਜੋ ਅੱਜ ਬਟਾਲਾ ਰੋਡ ਤੇ ਗਲੀ ਮੁਰਗੀਖਾਨਾ ਵਾਰਡ ਨੰਬਰ ਸੋਲਾਂ ਦੇ ਬਾਹਰ ਪੁਤਲਾ ਅਸ਼ਵਨੀ ਕੁਮਾਰ ਪੱਪੂ ਜੀ ਦੀ ਰਹਿਨੁਮਾਈ ਵਿੱਚ ਫੂਕਿਆ ਗਿਆ, ਜਿਸ ਵਿੱਚ ਮੇਰੇ ਭਰਾ ਵਿਕਾਸ ਸੋਨੀ ਜੀ ਵੀ ਨਾਲ ਆਏ। ਇਹ ਤੁਹਾਨੂੰ ਦੱਸਣਾ ਪਏਗਾ ਕਿ ਜਿਹੜੇ ਇੰਨੇ ਸ਼ਬਦਾਵਲੀ ਸਾਡੇ ਰਾਸ਼ਟਰੀ ਲੀਡਰ ਸ਼੍ਰੀ ਰਾਹੁਲ ਗਾਂਧੀ ਦੇ ਖਿਲਾਫ ਵਰਤੀ ਹੈ ਕਿ ਉਹ ਲੀਡਰ ਨਹੀਂ, ਉਹਨੂੰ ਕੰਮ ਨਹੀਂ ਆਂਦਾ। ਉਹ ਭਗਵੰਤ ਮਾਨ, ਤੂੰ ਤੇ ਆਪ ਨਚਾਰਾ ਹੈ, ਤੂੰ ਤੇ ਸਟੇਜਾਂ ਤੇ ਚੜ੍ਹ ਕੇ ਨੱਚਦਾ ਹੈ, ਕਦੀ ਕਿੱਕਲੀਆਂ ਪਾਨਾ, ਤੇਰਾ ਤੇ ਕੋਈ ਕੰਮ ਹੀ ਨਹੀਂ ਰਾਜਨੀਤੀ ਨਾਲ। ਤੈਨੂੰ ਤਾਂ ਤਿੰਨ ਸਾਲ ਹੋ ਗਏ ਆ ਮੁੱਖ ਮੰਤਰੀ ਦੇ ਕੁਰਸੀ ਤੇ ਬੈਠਿਆ, ਕੋਈ ਆਪਣੀ ਉਪਲਬਧੀ ਗਿਣਾ। ਸਿਰਫ ਇੱਕ ਦੋ ਉਪਲਬਧੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤਿੰਨ ਸਾਲਾਂ 'ਚ ਹੋਈਆਂ, ਇੱਕ ਰਾਘਵ ਚੱਢੇ ਨੇ ਵਿਆਹ ਕਰਾਇਆ ਜਿਹੜੇ, ਇੱਕ ਭਗਵੰਤ ਮਾਨ ਨੇ, ਤੇ ਕੰਮ ਤੇ ਇਹਨਾਂ ਨੇ ਕੋਈ ਕੀਤਾ ਨਹੀਂ ਆ। ਇਸ ਕਰਕੇ ਸਾਡੇ ਲੀਡਰ ਨੂੰ ਗੱਲ ਕਰਨ ਤੋਂ ਪਹਿਲੇ ਆਪਣੇ ਗਿਰੇਬਾਨ 'ਚ ਝਾਕ। ਉਹ ਇੱਕ ਹਿੰਦੁਸਤਾਨ ਨੂੰ ਆਜ਼ਾਦ ਕਰਨ ਆਉਣ ਵਾਲੇ ਪਾਰਟੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਦੇ ਖਾਨਦਾਨ 'ਚ ਖੂਨ ਸਿਆਸਤ 'ਚ ਭਰੀ ਹੈ। ਇਸ ਕਰਕੇ ਤੂੰ ਤੇ ਇੱਕ ਨਚਈਆ ਗਵਈਆ ਸਾਂ ਤੇ ਤੇਰੀ ਕਿਸਮਤ 'ਚ ਪਤਾ ਨਹੀਂ ਕਿਤਨਾ ਲਿਖਿਆ ਸੀ ਕਿ ਤੂੰ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਇਹੋ ਜਿਹੀ ਬਿਆਨਬਾਜ਼ੀ ਨਾ ਕਰ, ਕਿਉਂਕਿ ਥੋੜਾ ਹੀ ਟਾਈਮ ਰਹਿ ਗਿਆ। ਇੱਕ ਸਾਲ ਬਾਅਦ ਲੋਕਾਂ ਨੇ ਤੈਨੂੰ ਇਹੋ ਜਿਹਾ ਮਾਂਜਣਾ ਜਿਵੇਂ ਨਵਾਂ ਭਾਂਡਾ ਕਲੀ ਕੀਤਾ ਹੁੰਦਾ। ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ?
ਸੋ ਅੱਜ ਸਾਡੇ ਅਸ਼ਵਨੀ ਕੁਮਾਰ ਪੱਪੂ ਜੀ, ਉਹਨਾਂ ਦੀ ਰਹਿਨਮਾਈ ਹੇਠ ਰਿੰਕਾ ਜੀ ਦੀ ਵਾਰਡ 'ਚ ਅੱਜ ਅਸੀਂ ਭਗਵੰਤ ਮਾਨ, ਜਿਹੜਾ ਮੈਂ ਸਮਝਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਲਾ ਇਨਸਾਨ ਹੈ, ਇਕੱਲਾ ਇੱਕ ਇਨਸਾਨ ਜਿਹੜਾ ਭਗਵੰਤ ਮਾਨ ਆ, ਅੱਜ ਰਾਹੁਲ ਗਾਂਧੀ ਜੀ ਬਾਰੇ ਬੋਲ ਰਿਹਾ। ਸਾਡੇ ਲੀਡਰ ਨੇ, ਨੈਸ਼ਨਲ ਲੈਵਲ ਦੀ ਲੀਡਰ ਨੇ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਨੂੰ ਖੜਾ ਕਰਕੇ ਰੱਖਿਆ, ਇਹ ਉਹਨਾਂ ਬਾਰੇ ਗਲਤ ਸ਼ਬਦ ਬੋਲੇਗਾ ਤੇ ਸਾਨੂੰ ਕਾਂਗਰਸ ਪਾਰਟੀ ਨੂੰ ਨਹੀਂ, ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੋਏਗਾ। ਸੋ ਅੱਜ ਅਸੀਂ ਉਹਦਾ ਭਗਵੰਤ ਮਾਨ ਦਾ ਪੁਤਲਾ ਫੂਕਿਆ। ਜਿੱਦਾਂ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਕਿ ਜੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏਗਾ, ਗਾਂਹ ਵੀ ਇਸੇ ਤਰੀਕੇ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦਾ ਔਰ ਖਾਸ ਕਰਕੇ ਭਗਵੰਤ ਮਾਨ ਦਾ, ਇਹਨਾਂ ਦੇ ਜਿੰਨੇ ਵੀ ਲੀਡਰ ਹੈ, ਉਹਨਾਂ ਦਾ ਸਾਰਿਆਂ ਦਾ ਪੁਤਲਾ ਫੂਕਾਂਗੇ ਔਰ ਇਹਨਾਂ ਦਾ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਇਹ ਮੇਅਰ ਨੂੰ ਲੈ ਕੇ ਬੜੀ ਚਰਚਾ ਆ ਰਹੀ ਹੈ, ਵਾਰਡਾਂ ਦੇ ਵਿੱਚ ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕ ਪਬਲਿਕ ਪਰੇਸ਼ਾਨ ਹੈ।
ਕਿਸੇ ਦੀ ਦੇਖੋ, ਜਾਲੀ ਮੇਅਰ ਬਣ ਗਿਆ। ਅਸੀਂ ਤੇ ਰੋਜ਼ ਹੀ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਜਾਲੀ ਮੇਅਰ ਹੈ, ਜ਼ਿਆਦਾ ਦੇਰ ਰਹਿਣ ਵਾਲਾ ਨਹੀਂ। ਸਾਡਾ ਕੇਸ ਮਾਨਯੋਗ ਹਾਈ ਕੋਰਟ ਦੇ ਚੱਲ ਰਿਹਾ, ਸੋ ਇਹਦੇ ਬਾਰੇ ਆਪਾਂ ਜਲਦੀ ਫਿਰ ਤੁਹਾਡੇ ਨਾਲ ਕਰਾਂਗੇ। ਅੱਜ ਤੇ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਣ ਵਾਸਤੇ ਆਏ ਹਾਂ। ਅੱਜ ਪੰਜਾਬ ਦਾ ਜਿੰਨਾ ਮਾੜਾ ਹਾਲ ਹੋ ਗਿਆ, ਲਾਅ ਐਂਡ ਆਰਡਰ the situation ਵੇਖ ਲਓ, ਗੈਂਗਸਟਰ ਲੋਕਾਂ ਨੂੰ ਧਮਕੀਆਂ ਲਾਉਂਦੇ ਨੇ, ਵਪਾਰੀਆਂ ਦੇ ਦੁਕਾਨਦਾਰਾਂ ਤੱਕ ਲੋਕਾਂ ਨੂੰ ਧਮਕੀਆਂ ਆਉਣ ਲੱਗ ਪਈਆਂ। ਉਸ ਬੰਨੇ ਇਸ ਬੰਦੇ ਦਾ ਜਿਹੜਾ ਮੁੱਖ ਮੰਤਰੀ ਹੈ, ਇਹਦਾ ਧਿਆਨ ਨਹੀਂ ਹੈ। ਇਹ ਹੋਛੀਆਂ ਹਰਕਤਾਂ ਤੋਂ ਉਤਰ ਗਏ ਨੇ। ਸੋ ਬਹੁਤਾ ਲੰਬਾ ਸਮਾਂ ਨਹੀਂ, ਕੋਈ ਇੱਕ ਸਾਲ ਦਾ ਸਮਾਂ ਰਹਿ ਗਿਆ, ਲੋਕਾਂ ਨੇ ਇਹਨਾਂ ਨੂੰ ਉਹ ਮਾਂਜਣਾ ਯਾਦ ਕਰਨਗੇ।